ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਵੇਖ ਰਹੇ ਹੋ Indian tv news Punjab। ਅੱਜ ਜਗਰਾਉਂ ਸ਼ਹਿਰ ਦੇ ਨੇੜੇ ਪਿੰਡ ਅਖਾੜਾ ਵਿਖੇ ਜੋ ਕਿ ਬਾਇਓਗੈਸ ਦੀ ਫੈਕਟਰੀ ਲੱਗੀ ਸੀ, ਉਸ ਦਾ ਵਿਰੋਧ ਕਰਨ ਲਈ ਪਿੰਡ ਵਾਸੀ ਅਤੇ ਇਲਾਕਾ ਨਿਵਾਸੀਆਂ ਨੇ ਧਰਨਾ ਲਗਾਇਆ। ਆਓ ਵੇਖਦੇ ਹਾਂ ਇਕੱਠ।
ਲੋਕ ਏਕਤਾ ਜਿੰਦਾਬਾਦ, ਸੰਘਰਸ਼ ਮੋਰਚਾ ਜਿੰਦਾਬਾਦ। ਉਹ ਜਿਹੜਾ ਸਾਡੇ ਨਾਲ ਰੱਖੋ, ਉਹ ਜਿਹੜਾ ਸਾਡੇ ਨਾਲ ਰੱਖੋ। ਮੈਂ ਲਾਉਂਗਾ ਨਾਰਾ, ਕੀ ਕਰਨਗੇ ਜੇਲ੍ਹਾਂ ਥਾਣੇ? ਤੁਸੀਂ ਕਹਿਣਾ ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਓਏ ਕੀ ਕਰਨਗੇ ਜੇਲ੍ਹਾਂ ਥਾਣੇ? ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਭਗਵੰਤ ਮਾਨ ਹਾਏ ਹਾਏ। ਐਸਐਸਪੀ ਕਹਿੰਦਾ ਮੈਂ ਖੁਦ ਆ ਰਿਹਾ।
ਤਾਂ ਸਾਨੂੰ ਮਜਬੂਰ ਹੋ ਕੇ ਰਾਏਕੋਟ ਰੋਡ ਜਾਮ, ਸਾਨੂੰ ਰਾਏਕੋਟ ਰੋਡ ਜਾਮ ਕਰਨਾ ਪਊਗਾ ਜੇ ਤੁਸੀਂ ਜਲਦੀ ਸਾਡੇ ਬੰਦੇ ਰਿਹਾ ਨਹੀਂ ਕਰਦੇ।
ਇੱਥੇ ਛੱਡ ਕੇ ਜਾਊਗਾ।
ਤੇ ਫਿਰ ਆਉਣ ਵਾਲੇ ਨਿਕਲਣ ਵਾਲੇ ਸਿੱਟਿਆਂ ਦੀ ਜ਼ਿੰਮੇਵਾਰੀ ਇੱਥੋਂ ਦੇ ਜਗਰਾਉਂ ਦੇ, ਰਾਏਕੋਟ ਦੇ ਪ੍ਰਸ਼ਾਸਨ ਦੀ ਹੋਊਗੀ। ਐਸਡੀਐਮ ਸਾਹਿਬ ਇੱਥੇ ਖੜੇ ਆ, ਉਹ ਇਹ ਗੱਲ ਸੁਣ ਲੈਣ ਕਿ ਅਸੀਂ ਜਾਮ ਲਾਵਾਂਗੇ, ਜੇ ਫਿਰ ਵੀ ਬੰਦੇ ਨਾ ਛੱਡੇ ਤਾਂ ਜਗਰਾਉਂ ਦੇ ਐਸਐਸਪੀ ਦਾ ਘਿਰਾਓ ਕਰਾਂਗੇ। ਇਹ ਕੰਧ ਤੇ ਲਿਖਿਆ ਪੜ੍ਹ ਲਓ। ਸਾਨੂੰ ਇਸ ਗੱਲ ਦੀ ਕਿਤੇ ਤੁਸੀਂ ਮਜਬੂਰੀ ਨਾ ਦਿਓ ਕਿ ਸਾਨੂੰ ਇਸ ਫੈਕਟਰੀ ਦੀਆਂ ਇੱਟਾਂ ਚੱਕ ਕੇ ਇੱਥੋਂ ਸੁੱਟਣੀਆਂ ਪੈਣ।
ਉਹ ਕਸ਼ਮੀਰ ਗਏ ਆ ਘੁੰਮਣ, ਸੈਰ ਕਰਨ ਗਏ ਆ, ਕਿਉਂਕਿ ਨਵੇਂ ਜੋੜਿਆਂ ਲਈ ਇੱਕ ਚਾਅ ਹੁੰਦਾ ਹੈ ਜ਼ਿੰਦਗੀ ਨੂੰ ਦੁਬਾਰਾ ਤੋਂ ਸ਼ੁਰੂ ਕਰਨ ਦਾ, ਨਵੇਂ ਸਿਰੇ ਸ਼ੁਰੂ ਕਰਨ ਦਾ। ਸਾਡੇ ਵੀ ਪੁੱਤ ਧੀਆਂ ਜਾਂਦੇ ਆ, ਸਾਡੇ ਵੀ ਪੁੱਤ ਧੀਆਂ ਜਾਂਦੇ ਆ, ਪਰ ਉੱਥੇ ਜਾ ਕੇ ਜੋ ਗੋਲੀकांड ਹੋਇਆ, ਇਹ ਮੋਦੀ ਦੀ ਫੌਜ ਕਿੱਥੇ ਸੀ? ਸੱਤ ਲੱਖ ਫੌਜ ਹੈ ਕਸ਼ਮੀਰ ਦੇ ਅੰਦਰ, ਸੱਤ ਲੱਖ। ਪਹਿਲਗਾਮ ਚੋਂ ਇੱਕ ਮਹੀਨਾ ਪਹਿਲਾਂ ਜਾਣ ਬੁੱਝ ਕੇ ਇਹਨਾਂ ਨੇ ਫੌਜ ਵਾਪਸ ਬੁਲਾ ਲਈ, ਇਸੇ ਕਰਕੇ ਕਿ ਕਾਂਡ ਕਰਾਉਣਾ ਸੀ। ਅੱਜ ਸਤਾਈ ਬੰਦੇ ਮਾਰ ਕੇ, ਵੀਹ ਜ਼ਖਮੀ ਕਰਕੇ ਉਹਨਾਂ ਘਰਾਂ ਦੇ ਅੰਦਰ ਜਿਹੜਾ ਵੈਣ ਪਿਆ, ਸਾਨੂੰ ਇਸ ਗੱਲ ਦੀ ਮਾਣ ਹੈ ਕਿ ਉੱਥੋਂ ਦੇ ਇੱਕ ਮੁਸਲਮਾਨ ਨੌਜਵਾਨ ਨੇ, ਜਿਹਦਾ ਨਾਮ ਸੈਯਦ ਹੁਸੈਨ ਹੈ, ਜਿਹੜਾ ਖੱਚਰ ਤੇ ਪਹਾੜੀਆਂ 'ਚ ਲੈ ਕੇ ਜਾਂਦਾ ਸੀ ਸੈਲਾਨੀਆਂ ਨੂੰ, ਟੂਰਿਸਟਾਂ ਨੂੰ, ਉਸ ਬੰਦੇ ਨੇ ਉਹਨਾਂ ਅੱਤਵਾਦੀਆਂ ਦੀ ਬੰਦੂਕ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਅਸਲਾ ਖੋਹਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news Punjab.